ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਨਵ ਨਿਯੁਕਤ ਚੁਣੀ ਗਈ ਨਗਰ ਪੰਚਾਇਤ ਵੱਲੋਂ ਪਿੰਡ ਬਰੀਵਾਲਾ ਅਤੇ ਮੰਡੀ ਬਰੀਵਾਲਾ ਦੀ ਸਾਫ਼ ਸਫਾਈ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਹ ਦੇਰ ਰਾਤ ਪੱਤਰਕਾਰਾਂ ਨੂੰ ਨਗਰ ਕੌਂਸਲ ਦੇ ਪ੍ਰਧਾਨ ਕੇਵਲ ਕ੍ਰਿਸ਼ਨ ਸਫਾਈ ਕੀਤੀ ਵਾਲੀ ਕੀਤੀ ਜਾ ਰਹੀ ਜ- ਵਾਲੀ ਜਗ੍ਹਾ ਦਾ ਮੁਆਇਨਾ ਕਰਦੇ ਦਿਖਾਈ ਦਿੱਤੇ ਅਤੇ ਪੱਤਰਕਾਰਾਂ ਵੱਲੋਂ ਪੁੱਛੇ ਜਾਣ ਤੇ ਉਹਨਾਂ ਭਰੋਸਾ ਦਿੱਤਾ ਕਿ ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ ਸਾਰੇ ਸ਼ਹਿਰ ਅਤੇ ਪਿੰਡ ਬਰੀਵਾਲਾ ਦੀ ਸਾਫ਼ ਸਫਾਈ ਕਰ ਦਿੱਤੀ ਜਾਵੇਗੀ ਅਤੇ ਮੌਸਮੀ ਬਿਮਾਰੀਆਂ ਤੋਂ ਬਚਾਓ ਵਾਸਤੇ ਇਹ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਅ, ਪਿਛਲੇ ਕਈ ਦਿਨਾਂ ਤੋਂ ਲੋਕਾਂ ਵੱਲੋਂ ਇੱਕ ਸਮੱਸਿਆ ਆ ਰਹੀ ਸੀ ਵੀ ਮੌਸਮ ਚੇਂਜ ਹੋ ਰਿਹਾ ਹੈ ਤੇ ਜਿੱਥੇ ਜਿੱਥੇ ਵੀ ਕਿਤੇ ਮਾਲ ਪਸ਼ੂ ਰੱਖੇ ਆ, ਉੱਥੇ ਮਲ ਮੂਤਰ ਆਦਿ ਜਿਹੜਾ ਫਿਰਨੀਆਂ ਤੇ ਆ ਜਾਂ ਬਰੀ ਵਾਲਾ ਮੰਡੀ ਨੂੰ ਲੈ ਲਓ ਵੀ ਉੱਥੋਂ ਤੱਕ ਵੀ ਜਿਹੜੀ ਕੱਲ੍ਹ ਤੋਂ ਲੈ ਕੇ ਤੇ ਅੱਜ ਅੱਜ ਦੂਸਰਾ ਦਿਨ ਆ ਤੇ ਉਹ ਜਿਹੜਾ ਹੈ ਨਾ ਆਪਣਾ ਸਫਾ- ਸਫਾਈ ਅਭਿਆਨ ਜਿਹੜਾ ਇਹ ਨਗਰ ਕੌਂਸਲ ਦੇ ਪ੍ਰਧਾਨ ਮੰਡੀ ਬਰੀਵਾਲਾ ਵੱਲੋਂ ਤੇ ਸਾਰੇ ਐਮਸੀਆਂ ਵੱਲੋਂ ਮਿਲ ਕੇ ਉਹ ਚਲਾਇਆ ਜਾ ਰਿਹਾ ਹੈ। ਤੇ ਉਹ ਇਸ ਟਾਈਮ ਨਾ ਜਦੋਂ ਮਤਲਬ ਫ੍ਰੀ ਹੋ ਕੇ ਆਪਣੇ ਕੰਮਾਂ ਕਾਜਾਂ ਤੋਂ ਸਾਰੇ ਤੇ ਉਹ ਜਾਇਜ਼ਾ ਲੈ ਰਹੇ ਆ, ਜਿਹੜਾ ਕਿ ਜਾਣੀ ਇੱਕ ਦੱਸ ਦਈਏ ਕਿ ਪਿੰਡ ਚੱਕ ਗਾਂਧਾ ਸਿੰਘ ਵਾਲਾ ਤੋਂ ਬਰੀ ਵਾਲਾ ਨੂੰ ਜਾਣ ਵਾਲੀ ਜਿਹੜੀ ਸੜਕ ਆ, ਲਗਭਗ ਇਹ ਦੋ ਦਰਜਨ ਪਿੰਡਾਂ ਦਾ ਰਸਤਾ ਹੈ ਬਰੀ ਵਾਲਾ ਨੂੰ ਜੋੜਨ ਦਾ ਤੇ ਬਰੀ ਵਾਲਾ ਨਾਲੋਂ ਪਿੰਡਾਂ ਨੂੰ ਜਾਣ ਦਾ, ਤੇ ਉੱਥੇ ਇੱਕ ਤਹਿਸੀਲ ਨੂੰ ਮਤਲਬ ਇੱਕ ਲਿੰਕ ਸੜਕ ਮੁੜਦੀ ਆ ਤੇ ਇਹ ਇੱਥੇ ਬਹੁਤ ਭਾਰੀ ਸਮੱਸਿਆ ਸੀਗੀ। ਕਈ ਵਾਰੀ ਇੱਥੇ ਦੁਰਘਟਨਾ ਹੋਈਆਂ ਵੀ, ਹੁੰਦੀਆਂ ਹੁੰਦੀਆਂ ਬਚੀਆਂ ਵੀ। ਤੇ ਉਹ ਇਸ ਟਾਈਮ ਜਿਹੜਾ ਵੀ ਕੰਮ ਇਹ ਕਮੇਟੀ ਵੱਲੋਂ ਸ਼ੁਰੂ ਕੀਤਾ ਗਿਆ ਹੈ, ਨਵੀਂ ਬਣੀ ਨਵ ਨਿਯੁਕਤ ਕਮੇਟੀ ਵੱਲੋਂ, ਉਹਦਾ ਜਾਇਜ਼ਾ ਲੈ ਰਹੇ ਆ ਤੇ ਅਸੀਂ ਵੀ ਤੁਰੇ ਤੁਰੇ ਜਾਂਦੇ ਖੜ੍ਹ ਗਏ ਆਪਦੀ ਆਦਤ ਮੁਤਾਬਕ ਤੇ ਬਾਕੀ ਇਹਨਾਂ ਨੂੰ ਪੁੱਛਦੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਸਰ, ਵਾਹਵਾ ਕਾਫੀ ਹਨੇਰਾ ਹੋ ਚੁੱਕਿਆ ਹੈ ਤੇ ਮਤਲਬ ਤੁਸੀਂ ਇਸ ਵੇਲੇ ਇੱਥੇ ਕੀ ਕਰ ਰਹੇ ਹੋ?
ਇਹ ਜਿਹੜੀ ਸਫਾਈ ਅਭਿਆਨ ਲਾਇਆ ਗਿਆ, ਗਰਮੀ ਨੂੰ ਵੇਖਦਿਆਂ ਆ, ਮੌਸਮ ਇਦੋਂ ਅੱਗੇ ਖਰਾਬ ਹੋ ਰਿਹਾ, ਮੱਛਰ ਵਗੈਰਾ ਦਾ ਪੈਦਾ ਹੋਣਾ, ਉਸ ਨੂੰ ਵੇਖਦਿਆਂ ਉਹਦੀ ਜਾਇਜ਼ਾ ਲੈਣ ਦੇ ਲਈ ਇਹ ਮੌਕੇ ਇੱਥੇ ਆਏ ਹਾਂ।
ਜੀ। ਹੂੰ ਹੂੰ ਜੀ, ਹੂੰ ਸਰ, ਅਸੀਂ ਮੈਂ ਦੁਪਹਿਰੇ ਟੱਪ ਕੇ ਗਿਆ ਸੀ ਤੇ ਮਤਲਬ ਇੱਥੇ ਟਰੈਕਟਰ ਟਰਾਲੀ ਲੱਗੇ ਹੋਏ ਸੀ। ਆ ਜਿਹੜੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਪ੍ਰਧਾਨ ਦੇ ਮੁਤਾਬਕ ਆ ਦਿਖਾਇਆ ਜਾਵੇ ਵੀ ਆਹ ਜਿਹੜੀ ਰੂੜੀ ਆ, ਇੱਕ ਤਾਂ ਬਿਜਲੀ ਦਾ ਜਿਹੜਾ ਕੰਟਰੋਲ ਆ ਉੱਥੇ ਸੋਚਿਆ ਉਹਨੂੰ ਸਮੱਸਿਆ ਆ ਰਹੀ ਸੀ, ਦੂਸਰੇ ਪਾਸੇ ਜਿਹੜਾ ਤਹਿਸੀਲ ਦਾ ਰਸਤਾ ਸੀਗਾ ਉਹ ਵੀ ਬਿਲਕੁਲ ਦਰਸਾਉਣ ਵਾਲਾ ਜਿਹੜਾ ਬੋਰਡ ਆ ਉਹ ਵੀ ਨੱਪਿਆ ਜਾ ਰਿਹਾ ਸੀ। ਤੀਸਰੀ ਗੱਲ ਇਹ ਕਿ ਜ਼ਿਆਦਾ ਪਿੰਡਾਂ ਦਾ ਰਸਤਾ ਹੋਣ ਕਰਕੇ ਜ਼ਿਆਦਾ ਇਹ ਵਗਦਾ ਸੀ। ਤੇ ਇਹ ਪਤਾ ਲੱਗਿਆ ਇਹ ਪ੍ਰਧਾਨ ਜੀ ਤੋਂ ਵੀ ਜਿਹੜੀ ਕੱਲ੍ਹ ਤੋਂ ਲੈ ਕੇ ਜਿਹੜੀ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਆ, ਉਹ ਇਸ ਵੇਲੇ ਜਿਹੜੇ ਆ ਉਹ ਮਾਰਕੀਟ ਨਗਰ ਕੌਂਸਲ ਮੰਡੀ ਬਰੀਵਾਲਾ ਦੇ ਕਰਮਚਾਰੀ ਆ ਜਿਹੜੇ ਉਹ ਇੱਕ ਆਪਣੀ ਟਰਾਲੀ ਵਹੀਕਲ ਲੈ ਕੇ ਜਾ ਚੁੱਕੇ ਆ ਤੇ ਉਹਦਾ ਇਹ ਜਾਇਜ਼ਾ ਲੈ ਰਹੇ ਆ। ਪ੍ਰਧਾਨ ਜੀ, ਇਹ ਕਦੋਂ ਤੋਂ ਕੰਮ ਸ਼ੁਰੂ ਕੀਤਾ ਜੀ?
ਇਹ ਕੰਮ ਕੱਲ੍ਹ ਤੋਂ ਸ਼ੁਰੂ ਕੀਤਾ ਜੀ।
ਹਾਂਜੀ।
ਤੇ ਜਿੰਨਾ ਚਿਰ ਹੋਰ ਵੀ ਜਿਹੜੀਆਂ ਜਗ੍ਹਾ ਜਿਹੜੀ ਸਫਾਈ ਹੋਣ ਵਾਲੀ ਆ, ਉਹ ਸਫਾਈ ਹੈ ਜਿਹੜੀ ਕਰਵਾਈ ਜਾਊਗੀ, ਓਨਾ ਚਿਰ ਇਹ ਜਾਰੀ ਰਹੂਗੀ।
ਜੀ ਸਰ, ਇਹ ਵੀ ਦੇਖਿਆ ਗਿਆ ਵੀ ਕੱਲ੍ਹ ਮੰਡੀ ਬਰੀਵਾਲਾ ਦੇ ਵਿੱਚ ਸੀ ਜਿਹੜਾ ਸਾਰਾ ਦਿਨ ਹੀ ਜਿਹੜੇ ਕਰਮਚਾਰੀ ਆ ਉਹ ਜਿਹੜਾ ਕਾ- ਕੂੜਾ ਕਰਕਟ ਆ ਅਨਾਜ ਮੰਡੀ ਆਦਿ ਦੇ ਵਿੱਚੋਂ ਲਿਜਾ ਕੇ ਉਹ ਡੰਪ ਹੋਣ ਵਾਲੀ ਜਗ੍ਹਾ ਤੇ ਰੱਖਦੇ ਰਹੇ ਆ। ਉਹ ਉਹ ਵੀ ਮੈਨੂੰ ਲੱਗਦਾ ਹੈ ਵੀ ਲਗਭਗ ਮੰਡੀ ਪੂਰੀ ਹੋ ਚੁੱਕੀ ਕਿ ਕੋਈ ਕਸਰ ਬਾਕੀ ਆ?
ਤਕਰੀਬਨ ਹੋ ਚੁੱਕੀ ਹੈ ਜੀ, ਬਾਕੀ ਕੁਛ ਕਸਰ ਹੋਊਗੀ ਤਾਂ ਉਹ ਕੁਛ ਟਾਈਮ 'ਚ ਦੋ ਚਾਰ ਦਿਨ 'ਚ ਪੂਰੀ ਹੋ ਜਾਊਗੀ।
ਅੱਛਾ, ਦੋ ਚਾਰ ਦਿਨ ਤੱਕ ਜਿੱਥੇ ਜਿੱਥੇ ਵੀ ਸਮੱਸਿਆ ਹੈਗੀ ਆ, ਇਹ ਲੋਕਾਂ ਨੂੰ ਇੱਕ ਸਾਡੇ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਬੇਨਤੀ ਅਪੀਲ ਹੈ ਵੀ ਉਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਪਬਲਿਕ ਨੂੰ ਸਮੱਸਿਆ ਆ ਰਹੀ ਆ, ਉਹ ਇਹਨਾਂ ਦੇ ਧਿਆਨ 'ਚ ਲਿਆ ਕੇ ਤੇ ਆਉਣ ਵਾਲੀਆਂ ਮੌਸਮੀ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਬਚਾਓ ਵਾਸਤੇ, ਤੇ ਦੂਸਰੇ ਪਾਸੇ ਜਿੱਥੇ ਕੋਈ ਸਮੱਸਿਆ ਉਹਦੇ ਹੱਲ ਲਈ ਇਹਨਾਂ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਆ। ਤੇ ਆ ਲਾਸਟ 'ਚ ਇਹਨਾਂ ਨੂੰ ਫਿਰ ਇੱਕ ਸਵਾਲ ਪੁੱਛਦੇ ਆ ਵੀ ਇਹ ਕਿੰਨੇ ਦਿਨਾਂ ਤੱਕ ਚੱਲੂਗਾ ਜੀ?
ਇਹ ਜੀ ਜਿੰਨਾ ਚਿਰ ਤੱਕ ਸਫਾਈ ਹੁੰਦੀ ਨਹੀਂ, ਓਨੇ ਦਿਨ ਤੱਕ ਚੱਲੂਗਾ। ਹੋ ਸਕਦਾ ਦਸ ਬਾਰਾਂ ਦਿਨ ਇਹ ਸਾਰੇ ਕੰਮ ਤੇ ਲੱਗ ਜਾਣ।
Thank you. ਯਾਨੀ ਕੁੱਲ ਮਿਲਾ ਕੇ ਇਹ ਪ੍ਰਧਾਨ ਜੀ ਦਾ ਕਹਿਣਾ ਹੈ ਵੀ ਜਿੰਨਾ ਚਿਰ ਇਹਦੀ ਸਫਾਈ ਹੋ ਨਹੀਂ ਜਾਂਦੀ, ਇਹ ਜਿਹੜੀ ਸਫਾਈ ਦੀ ਮੁਹਿੰਮ ਆ ਉਹ ਨਗਰ ਕੌਂਸਲ ਬਰੀਵਾਲਾ ਤੇ ਪ੍ਰਧਾਨ ਅਤੇ ਜਿਹੜੇ ਐਮ ਸੀ ਆ ਸਾਰੇ ਗਰੁੱਪ ਵੱਲੋਂ ਮਿਲ ਕੇ ਇਹ ਜਾਰੀ ਰਹੇਗੀ। ਤੇ ਮੈਂ ਦੁਬਾਰਾ ਫਿਰ ਦੱਸਿਆ ਵੀ ਜੇ ਕੋਈ ਇਹਨਾਂ ਦੇ ਧਿਆਨ 'ਚ, ਜੇ ਐਮ ਸੀ ਮੰਨ ਲਓ ਹਰ ਵਾਰਡ ਦਾ ਐਮ ਸੀ ਮੌਜੂਦ ਆ, ਜੇ ਕੋਈ ਐਮ ਸੀ ਬਾਹਰ ਗਿਆ ਜਾਂ ਐਮ ਸੀ ਦੇ ਧਿਆਨ 'ਚ ਨਹੀਂ ਜਾਂ ਕਾਰੋਬਾਰ ਕਰਦਾ, ਉਹ ਜਿਹੜੇ ਉਹ ਜਿਹੜੇ ਨ- ਹੈਗੇ ਆ ਵਾਰਡ ਦੇ ਵਾਸੀ ਆ, ਉਹ ਸਿੱਧਾ ਜਾਂ ਪ੍ਰਧਾਨ ਜੀ ਨੇ ਨੰਬਰ ਸ਼ੇਅਰ ਸ਼ੇਅਰ ਕੀਤਾ ਇਹਨਾਂ ਦੇ ਥਾਂ ਥਾਂ ਤੇ, ਤੇ ਜਾਂ ਫਿਰ ਨਗਰ ਕੌਂਸਲ 'ਚ ਜਾ ਕੇ ਉਹ ਆਪਣੀ ਸਮੱਸਿਆ ਦੱਸ ਕੇ ਇਹ ਜਿਹੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਤੋਂ ਨਿਜਾਤ ਹਾਸਲ ਕਰ ਸਕਦੇ ਹਨ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।